ਹੁਣ ਘਰੋਂ ਘਰੀ ਸਾਰੇ ਫਿਰਦੇ ਹੈਗੇ।
ਹੈਂ?
ਘਰੋਂ ਘਰੀ ਸਾਰੇ ਫਿਰਦੇ ਆ। ਹੁਣ ਤੁਸੀਂ ਦੱਸੋ, ਅਕਾਲੀ ਆਏ ਤੋਂ ਬਾਅਦ ਕੋਈ ਮੋਟਰ ਲੱਗੀ, ਕਾਂਗਰਸ ਜਾਂ ਝਾੜੂ ਵਾਲਾ ਕਹੇ ਵੀ ਅਸੀਂ ਮੋਟਰ ਲਵਾਈ ਹੈ।
ਅੱਛਾ।
ਵੀ ਆਹ ਅਸੀਂ ਵੀ ਬੰਦਾ ਰਖਵਾਤਾ, ਠੇਕਾ ਭਰਨਾ ਹੈ।
ਕਿਸਾਨ ਔਖਾ ਦਾ ਔਖਾ ਹੈ।
ਪੂਰੇ ਔਖੇ ਆ ਜੀ, ਡਬਲ ਔਖੇ ਆ ਜੀ। ਸਾਡੇ ਤਾਂ ਨਾਲ ਤਾਂ ਜੀ ਮਜ਼੍ਹਬੀ ਜਿਹੜਾ ਸਿੱਖ ਹੈਗਾ ਨਾ, ਉਹ ਵੀ ਚੰਗਾ ਜ਼ਿਮੀਂਦਾਰ ਆ।
ਹੂੰ
ਉਹ ਜਿਵੇਂ ਹੁਣ ਕਿਸੇ ਪੈਸੇ ਦੇਣ ਦਾ, ਉਹ ਦੋ ਚਾਰ ਕਿਲੋ ਬਾਣ ਵੀ ਧਰਨਾ ਪੈ ਜਾਂਦਾ ਹੈਗਾ, ਉਹ 'ਚ ਬਾਣ ਦਾ ਵੀ ਘਾਟਾ ਪੈ ਗਿਆ।
ਹੂੰ
ਆਪ ਇਹ ਆਂਗੇ ਸੌਖੇ ਕਦੋਂ ਹੋਇਆਂਗੇ?
ਹੂੰ
ਕੋਈ ਵਾਅਦਾ ਹੀ ਨਹੀਂ ਪੂਰਾ ਹੋਇਆ ਕੋਈ ਕਿਸੇ ਚੀਜ਼ ਦਾ, ਨਾ ਮੋਟਰ, ਨਾ ਨਲਕਾ, ਨਾ ਕੋਈ ਹੋਰ। ਜੇ ਕੋਈ ਨਲਕਾ ਲਾਉਣਾ, ਮਿੱਟੀ ਚੱਕਣੇ ਬਾਣ ਦੇ ਵਿੱਚ, ਉੱਚਾ ਬਾਣ ਹੈਗਾ, ਉਹ ਵੀ ਸਾਥੋਂ ਮਜਬੂਰੀ ਲਓ, ਬੋਰ ਲਾਉਣਾ ਉਹ ਵੀ ਲਓ, ਨਲਕਾ ਲੈਣਾ ਉਹ ਵੀ ਲਓ।
ਅੱਛਾ, ਕੀ ਕੀਤਾ ਜਾਵੇ?
ਉਹ ਖਾਸ ਤੱਕ ਹੁਣ ਕੀ ਦੱਸੀਏ ਤੁਹਾਨੂੰ, ਕੀ ਦੱਸੀ ਸਾਰੇ ਇਸ ਗੱਲ 'ਚ, ਹੈਂ।
ਹੂੰ ਕਿਉਂ ਕੁਛ ਤਾਂ ਹਾਂ ਹੂੰ ਬਿਲਕੁਲ।
ਉਹ ਲਹੂ ਤਾਂ ਇਹਨਾਂ 'ਚ ਵੀ ਉਹੀ ਹੈ ਜੀ, ਉਹ ਲਹੂ ਆਪਣੀ 'ਚ ਹੈ ਨਾ, ਉਹ ਇਹ ਗਰੀਬ ਕਰਕੇ ਤਾਂ ਨਹੀਂ ਮਾਰਦੇ ਨਾ।
ਅੱਛਾ ਅੱਛਾ
ਹੁਣ ਇਹ ਵੀ ਵਿਚਾਰੇ ਬਾਲ ਬੱਚਾ ਛੱਡ ਕੇ ਨਹੀਂ, ਉਹ ਜਾ ਕੇ ਕਰਾਂਗੇ ਫਿਰ ਡੰਡਾ ਚਾੜਿਆ, ਫਿਰ ਉਹ ਆਂਹਦਾ ਵੀ ਮੈਂ 4 ਵਜੇ ਛੱਡਿਆ ਕਰੂੰਗਾ ਪਾਣੀ, ਕੋਈ ਸੁੱਖਾ ਹੀ ਜਾਵੇ, ਠੀਕ ਹੈ। ਅਸੀਂ ਡਰਨ ਵਾਲੇ ਬੰਦੇ ਨਹੀਂ ਹੈਗੇ। ਮੈਂ ਤਾਂ ਡੀਸੀ ਦੇ ਵੀ ਇਹੀ ਬਿਆਨ ਦੇਊਂਗਾ, ਪਰ ਡੀਸੀ ਮੈਡਮ ਆਈ ਸੀਗੀ, ਸੱਚ ਬੋਲਿਆ ਸੀਗਾ ਕਿ ਮੇਰੇ।
ਅੱਛਾ ਅੱਛਾ ਹੂੰ ਠੀਕ ਹੈ। ਕਹਿੰਦੇ ਫਸਲ ਦੀ ਵਾਢੀ ਸ਼ੁਰੂ ਹੋਈ ਤਾਂ ਕਿਸਾਨ ਨੇ ਮੰਡੀਆਂ ਦੇ ਵਿੱਚ ਫਸਲ ਲੈ ਕੇ ਜਾਣਾ ਸੀ ਤੇ ਫਸਲਾਂ ਨੂੰ ਲੈ ਕੇ ਮੰਡੀਆਂ ਦੇ ਵਿੱਚ ਪ੍ਰਬੰਧਾਂ ਨੂੰ ਲੈ ਕੇ ਬੜੇ ਦਾਅਵੇ ਕੀਤੇ ਜਾ ਰਹੇ ਆ ਵੀ ਸਾਰੇ ਪ੍ਰਬੰਧ ਮੁਕੰਮਲ ਨੇ, ਪਾਣੀ ਦਾ, ਲਾਈਟ ਦਾ, ਮੱਛਰ ਤੱਕ ਜਿਹੜਾ ਕਿਸਾਨ ਨੂੰ ਨਹੀਂ ਵੱਢੂਗਾ, ਐਡੇ ਪ੍ਰਬੰਧਾਂ ਦੀ ਜਿਹੜੇ ਦਾਅਵੇਦਾਰੀ ਕੀਤੀ ਜਾ ਰਹੀ ਹੈ। ਅੱਜ ਕਣਕ ਜਿਹੜੀ ਜਿਸ ਨੂੰ ਅੰਨਦਾਤਾ ਕਹਿੰਦੇ ਵੀ ਉਗਾਉਂਦਾ ਹੈ, ਪੂਰਾ ਸਮਾਂ ਦਿੰਦਾ ਹੈ, ਉਡੀਕਦਾ ਹੈ, ਵੱਡੀ ਹੋ ਗਈ ਮੇਰੀ ਫਸਲ ਤੇ ਅੱਜ ਸਾਰੇ ਕਰਜ਼ੇ ਲਾਹੁਣੇ ਆ ਇਸ ਫਸਲ ਨੂੰ ਵੇਚ ਕੇ। ਪਰ ਅੱਜ ਇਸ ਫਸਲ ਦਾ ਮੁੱਲ ਕੀ ਪੈ ਰਿਹਾ ਉਹ ਜਾਣਦੇ ਆ। ਸਾਡੇ ਨਾਲ ਕਿਸਾਨ ਨੇ, ਕਿਸਾਨਾਂ ਦਾ ਹਾਲ ਕੀ ਹੈ ਮੰਡੀਆਂ ਦੇ ਵਿੱਚ, ਕਹਿੰਦੇ ਵੀ ਪੂਰੇ ਪ੍ਰਬੰਧ ਨੇ, ਪ੍ਰਬੰਧ ਕੀ ਨੇ ਉਹ ਸਾਰੀ ਜਾਣਕਾਰੀ ਲੈਂਦੇ ਆ। ਅੱਜ ਬਜ਼ੁਰਗ ਸਾਡੇ ਨਾਲ ਨੇ। ਬਾਬਾ ਜੀ, ਕੀ ਨਾਮ ਹੈ?
ਹਰਦੇਵ ਸਿੰਘ ਜੀ, ਰਾਮਾਨੰਦ ਜੀ।
ਹਰਦੇਵ, ਕਿਹੜਾ ਪਿੰਡ ਹੈ ਆਪਣਾ? ਰਾਮਾਨੰਦੀ ਤੋਂ ਆਏ ਹੋ, ਕੀ ਪ੍ਰਬੰਧ ਨੇ? ਪਹਿਲਾਂ ਤਾਂ ਪ੍ਰਬੰਧਾਂ ਤੇ ਹੈਂ।
ਕੋਈ ਪ੍ਰਬੰਧ ਹੀ ਜੀ, ਸਾਨੂੰ ਤਾਂ ਮੱਛਰ ਖਾਈ ਜਾਂਦਾ, ਕੋਈ ਆੜ੍ਹਤੀਆ ਨਹੀਂ ਪੁੱਛਦਾ ਸਾਨੂੰ ਵੀ ਭਾਈ ਤੁਸੀਂ ਆ ਗਏ, ਦਾਣੇ ਲੈ ਕੇ ਆ ਗਏ, ਕੀ ਹਾਲ ਹੈ, ਚਾਰ 2 ਰੁਪਏ ਹੈਗੇ ਤੁਹਾਡੇ ਕੋਲੇ, ਰੋਟੀ ਪਾਣੀ ਤੁਹਾਨੂੰ ਕਹੀਏ ਨਾ ਕਹੀਏ।
ਹੂੰ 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 ਅੱਛਾ।
ਗੇੜਾ ਦੇ ਕੇ ਉੱਤੋਂ ਦੀ ਮੁੜ ਗਿਆ, ਕਿਵੇਂ ਖਾਲਸਾ ਠੀਕ ਹੈ, ਇੰਨੀ ਕਹਿੰਦਾ ਹੋਇਆ ਆਪਦੇ ਘਰ ਨੂੰ ਵਗ ਗਿਆ, ਮੁੜ ਕੇ ਦੁਕਾਨ ਦਾ ਬਾਹਰ ਨਹੀਂ ਖੋਲ੍ਹਿਆ, ਸਾਨੂੰ ਆ ਕੇ ਕੁਝ ਨਹੀਂ ਪੁੱਛਿਆ।
ਹੂੰ ਅੱਛਾ।
ਰਾਤ ਲਾਈਟ ਵੀ ਸੀ ਨਹੀਂ ਗੀ ਸਾਡੇ ਕੋਲੇ, ਕੱਲ੍ਹ ਉੱਥੇ ਅੱਗ ਲੱਗ ਗਈ ਆ, ਝਾਰੀ ਹੈ 20 ਕੁ ਮਣ ਕਣਕ ਝਾਰੀ ਗਈ ਹੈ।
ਕਿੰਨਾ ਕੁ? ਅੱਛਾ।
ਉਦੋਂ ਬਾਅਦ ਲਾਈਟ ਨੂੰ ਮੰਨ ਲਾ ਵੀ ਉੱਥੇ ਕਮੇਟੀਆਂ ਕੋਲ ਭੱਜ ਕੇ ਗਏ ਤਾਂ ਉਹਨਾਂ ਨੇ ਫੋਨ ਕਰਿਆ, ਉਹ ਆ ਕੇ ਮਸ਼ੀਨ ਭਜਾ ਕੇ ਗਈ ਆ ਉਹ ਪਾਣੀ ਵਾਲੀ।
ਅੱਛਾ।
ਉਦੋਂ ਬਾਅਦ ਹਜੇ ਕੋਈ ਹੱਲ ਨਹੀਂ ਹੋ ਰਿਹਾ ਲਾਈਟ ਦਾ। ਹੁਣ ਆ ਬੈਠਿਆਂਗੇ 30 ਕਿੱਲਿਆਂ ਦੀ ਕਣਕ ਸਿੱਟੀ ਬੈਠਾਂਗੇ, 20 ਕਿੱਲੇ ਬਣਦੇ ਖੜੇ।
ਹੂੰ ਝਾੜ ਕਿੰਨਾ ਕੁ
ਤੂੰ 35 ਕੁ ਮਣ ਦੇ ਲਾਗੇ ਛਾਗੇ 'ਚ ਜਾਊਗਾ ਸਾਡੇ। ਪਾਣੀ ਪਾਣੀ ਮੜਨਾ ਹੀ ਵਧੀਆ ਨਹੀਂ ਆ।
ਵਧੀਆ ਰਿਹਾ?
ਬੋਰਾਂ ਦੇ ਪਾਣੀ ਮਾੜੇ ਸੀ, ਸੂਆ ਬਣਦਾ ਸੀਗਾ, ਉਹਦਾ ਕਰਕੇ ਕੱਸਿਆ ਬਣ ਤਾਂ ਲੱਗਿਆ ਹੀ ਨਹੀਂਗਾ, ਉਹਦੇ 'ਚ ਘਾਟਾ ਪੈ ਗਿਆ।
ਕਿਉਂ, ਕੀ ਦਿੱਕਤ ਕੀ? ਅੱਛਾ। ਹੂੰ
ਠੇਕੇ ਵਾਲੇ ਬਾਣ ਸੀਗੇ, ਸਾਥੋਂ ਪੂਰੀ ਨਹੀਂ ਆ ਰਹੀ।
ਅੱਛਾ।
ਮੁਕਾ ਕੇ ਜਿਵੇਂ ਹੁਣ ਬਾਣੀਆਂ ਦੇ ਵੀ 2 ਰੁਪਏ ਜਿਵੇਂ ਦੇਣੇ ਹੁੰਦੇ ਆ, ਸਾਡਾ ਢਿੱਡ ਨਹੀਂ ਭਰਿਆ ਪੂਰਾ, ਗਾਹਾਂ ਮੂਹਰੇ ਠੇਕਾ ਭਰਨਾ ਹੈ।
ਹੂੰ ਕਿਸਾਨ ਔਖਾ ਦਾ ਔਖਾ ਹੈ।
ਪੂਰੇ ਔਖੇ ਆ ਜੀ, ਡਬਲ ਔਖੇ ਆ ਜੀ। ਸਾਡੇ ਤਾਂ ਨਾਲ ਤਾਂ ਜੀ ਮਜ਼੍ਹਬੀ ਜਿਹੜਾ ਸਿੱਖ ਹੈਗਾ ਨਾ, ਉਹ ਵੀ ਚੰਗਾ ਜ਼ਿਮੀਂਦਾਰ ਨਾਲ।
ਹੂੰ ਅੱਛਾ, ਆ ਫਸਲ ਨੂੰ ਸਾਂਭ ਸੰਭਾਈ ਇੰਨੀ ਕਰਨੀ, ਸੋਚ ਰੱਖਣੀ ਵੀ ਸਾਰੇ ਵਿਆਜ ਉਤਰ ਜਾਣਗੇ ਲੱਗਦਾ ਹੈ?
ਹਾਂ ਜੀ, ਹਾਂ ਜੀ, ਉੱਤਰ ਜਾਣਗੇ ਨਾ ਜੀ। ਬਾਣ 'ਚ ਵੀ ਟਿਕ ਚੱਲਿਆ ਇਹਦੇ 'ਚ, ਬਾਣ ਦਾ ਵੀ ਘਾਟਾ ਪੈ ਗਿਆ ਜੀ।
ਕਿਵੇਂ?
ਠੇਕੇ ਤੇ ਬਾਣ ਲੈਣ ਦੇ ਨਾਲ ਜਿਵੇਂ ਹੁਣ ਚਿੱਟੀਆਂ ਦਾੜੀਆਂ ਜੀ, ਕਿਸੇ ਰੁਪਈਏ ਤਾਂ ਨਹੀਂ ਲੱਭਣੇ ਨਾ, ਉਹਦੇ ਬਾਣ ਦਾ ਨੁਕਸਾਨ ਵੀ ਕਰ ਚੁੱਕੇ ਆਂਗੇ।
ਹੂੰ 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 ਕਹਿੰਦੇ ਕਿਸਾਨ ਕਿਉਂ ਸਰਕਾਰ ਕਹਿੰਦੀ ਕਿਸਾਨ ਸੁਖੀ ਕਰਤਾ ਸੀ, ਹੋਇਆ?
ਬਾਹਣ ਵੀ। ਹਾਂਜੀ ਹਾਂਜੀ, ਸੁਖੀ ਨਾ ਨਾ ਜੀ, ਨਾ ਨਾ ਨਾ। ਉਹਦੇ ਚੋਂ ਜਿਵੇਂ ਹੁਣ ਕਿਸੇ ਪੈਸੇ ਦੇਣ ਦਾ 2-4 ਕਿਲੋ ਬਾਣ ਵੀ ਧਰਨਾ ਪੈ ਜਾਂਦਾ ਹੈਗਾ, ਉਹ 'ਚ ਬਾਣ ਦਾ ਵੀ ਘਾਟਾ ਪੈ ਗਿਆ, ਆਪਦੇ ਜੋ ਘਾਟਾ ਗੱਲ ਹੈ ਜੀ।
ਹੂੰ। ਅੱਛਾ ਅੱਛਾ, ਆਹ ਸਰਕਾਰ ਦੇ ਵਿੱਚ ਕਿਸਾਨ ਕਿੰਨੇ ਕੁ ਔਖੇ ਨੇ?
ਔਖੇ ਆਂਗੇ, ਸੌਖੇ ਕਦੋਂ ਹੋਇਆਂਗੇ?
ਹੂੰ
ਕੋਈ ਵਾਅਦਾ ਹੀ ਨਹੀਂ ਪੂਰਾ ਹੋਇਆ ਕੋਈ ਕਿਸੇ ਚੀਜ਼ ਦਾ, ਨਾ ਮੋਟਰ, ਨਾ ਨਲਕਾ, ਨਾ ਕੋਈ ਹੋਰ। ਜੇ ਕੋਈ ਨਲਕਾ ਲਾਉਣਾ, ਮਿੱਟੀ ਚੱਕਣੇ ਬਾਣ ਦੇ ਵਿੱਚ, ਉੱਚਾ ਬਾਣ ਹੈ ਉਹ ਵੀ ਸਾਥੋਂ ਮਜਬੂਰੀ ਲਓ, ਬੋਰ ਲਾਉਣਾ ਉਹ ਵੀ ਲਓ, ਨਲਕਾ ਲੈਣਾ ਉਹ ਵੀ ਲਓ।
ਹੂੰ। ਅੱਛਾ, ਹੁਣ ਵੋਟਾਂ ਆ ਗਈਆਂ, ਹੁਣ ਤਾਂ ਘਰੋਂ ਘਰੀ ਫਿਰਦੇ
ਹੁਣ ਘਰੋਂ ਘਰੀ ਸਾਰੇ ਫਿਰਦੇ ਹੈਗੇ, ਘਰੋਂ ਘਰੀ ਸਾਰੇ ਫਿਰਦੇ ਆ।
ਹੈਂ।
ਹੁਣ ਤੁਸੀਂ ਦੱਸੋ, ਅਕਾਲੀ ਆਏ ਤੋਂ ਬਾਅਦ ਕੋਈ ਮੋਟਰ ਲੱਗੀ ਕਾਂਗਰਸ ਜਾਂ ਝਾੜੂ ਵਾਲਾ ਕਹੇ ਵੀ ਅਸੀਂ ਮੋਟਰ ਲਵਾਈ ਹੈ, ਵੀ ਆਹ ਅਸੀਂ ਵੀ ਬੰਦਾ ਰਖਵਾਤਾ।
ਹੂੰ। ਅੱਛਾ, ਵਿਸ਼ਵਾਸ ਕਿਹਤੇ ਕੀਤਾ ਜਾਵੇ?
ਬਕਵਾਸ ਤੱਕ ਹੁਣ ਕੀ ਦੱਸੀਏ ਤੁਹਾਨੂੰ, ਕੀ ਦੱਸੀ ਸਾਰੇ ਇਸ ਗੱਲ 'ਚ ਦੱਸਾਂ ਤਾਂ ਹੁਣ ਸਾਡੇ ਕੋਲ ਲਾਲਾ ਵੀ ਬੋਰ ਨੇਗੇ, ਜੇ ਕੋਈ ਮੋਟਰ ਲੱਗੇ ਫੇਰ ਹੀ ਆ, ਤੇ ਜੇ ਕੋਈ ਮੋਟਰ ਲਵਾਊਗਾ ਅਸੀਂ ਤਾਂ ਉਹਨੂੰ ਵੋਟ ਪਾਵਾਂਗੇ, ਮੋਟਰ ਲਵਾਊਗਾ ਉਹਨੂੰ ਵੋਟ ਪਾਵਾਂਗੇ।
ਹੂੰ। ਕਿਉਂ, ਕੁਛ ਤਾਂ ਦੱਸਣਾ ਹੀ ਪਊ ਵਿਸ਼ਵਾਸ। ਹੂੰ। ਅੱਛਾ, ਜਿਹੜਾ ਮੋਟਰ ਲਵਾਊਗਾ। ਹੂੰ
ਦੋ ਮੁੰਡੇ 12 12 ਜਮਾਤਾਂ ਪੜ੍ਹੇ, ਕੋਈ ਨੌਕਰ ਨਹੀਂ ਲੱਗਿਆ।
ਹੂੰ।
ਸਾਡੀ ਦਿਹਾੜੀਏ ਨਾਲੋਂ ਕੀਮਤ ਜ਼ਿਮੀਂਦਾਰ ਦੀ ਮਾੜੀ ਪੈ ਰਹੀ ਹੈ, ਹਰ ਇੱਕ ਜ਼ਿਮੀਂਦਾਰ ਦਿਹਾੜੀਏ ਨਾਲੋਂ ਅਸੀਂ ਮਜ਼੍ਹਬੀ ਸਿੰਘ ਨਾਲੋਂ ਅਸੀਂ ਬੁਰੇ ਪੈ ਰੱਖੇ ਹਾਂ।
ਤੇ ਕਿਸਾਨ ਦਾ ਮੁੱਲ ਤਾਂ ਹੁਣ ਦਿਹਾੜੀ ਨਾਲੋਂ। ਅੱਛਾ,
ਉਹ ਮਜ਼੍ਹਬੀ ਸਿੰਘ ਵੀ 200 ਰੁਪਈਆ ਲਿਆ ਕੇ ਤੇ ਘਰੇ ਬੱਚਿਆਂ ਨੂੰ ਦੇ ਦੂਗਾ, ਸਾਨੂੰ 100 ਵੀ ਨਹੀਂ ਦਿੰਦਾ ਕੋਈ।
ਇਨਸਾਨ ਤਾਂ ਦੇਖੋ ਸਾਰੇ ਹਨਾ, ਕੋਈ ਘੱਟ ਕੋਈ ਵੱਧ ਕਮਾਉਂਦਾ।
ਉਹ ਲਹੂ ਤਾਂ ਇਹਨਾਂ 'ਚ ਵੀ ਉਹੀ ਹੈ ਜੀ, ਉਹ ਲਹੂ ਆਪਣੀ 'ਚ ਹੈ ਨਾ, ਉਹ ਇਹ ਗਰੀਬ ਕਰਕੇ ਤਾਂ ਨਹੀਂ ਮਾਰਦੇ ਨਾ।
ਹਾਂ। ਹੂੰ, ਬਿਲਕੁਲ। ਅੱਛਾ ਅੱਛਾ, ਇਹ ਪ੍ਰਬੰਧਾਂ ਨੂੰ ਲੈ ਕੇ ਕਹਿੰਦੇ ਵੀ ਪ੍ਰਬੰਧ ਤਾਂ ਸਾਰੇ ਓਕੇ ਨੇ, ਸਾਰੀ ਮੰਡੀ ਦੇ ਵਿੱਚ ਇਹੀ ਕਹਿੰਦੇ ਵੀ ਅਸੀਂ ਸਾਰਾ ਪਾਣੀ ਪੂਣੀ ਦਾ ਸੈੱਟ।
ਹੁਣ ਇਹ ਵੀ ਵਿਚਾਰੇ ਬਾਲ ਬੱਚਾ ਛੱਡ ਕੇ ਬੈਠੇ ਆ। ਨਹੀਂ ਨਹੀਂ ਨਹੀਂ, ਉਹ ਜਾ ਕੇ ਕਲਾਂਗੇ ਫੇਰ ਡੰਡਾ ਚੜ੍ਹਿਆ, ਫੇਰ ਉਹ ਆਦਾ ਵੀ ਮੈਂ 4 ਵਜੇ ਛੱਡਿਆ ਕਰੂੰਗਾ ਪਾਣੀ।
ਹੂੰ
ਸਾਡੇ ਰਾਮਨ ਤੋਂ ਬੰਦਾ ਸੀਗਾ, ਛੋਕਰੀ ਆੜ੍ਹਤੀਏ ਦੇ ਬੈਠਾ ਬੰਦਾ, ਉਹ ਗੁਰਸਿੱਖ ਬੰਦਾ, ਤੜਕੇ ਨਹਾਉਣ ਗਿਆ ਉੱਥੇ ਪਾਣੀ ਨਾ ਧਾਣੀ।
ਹੂੰ ਹੂੰ। ਅੱਛਾ, ਬਦਲਾਅ ਲਿਆਂਦਾ ਸੀ ਲੋਕਾਂ ਨੇ,
ਹੁਣ ਖਿੱਚੇ ਹੈਗੇ, ਉਹ ਜਾ ਕੇ ਕਹਿੰਦਾ ਵੀ ਮੈਂ 4 ਵਜੇ ਪਾਣੀ ਛੱਡੂੰਗਾ।
ਬਦਲਾਅ ਲਿਆਂਦਾ ਸੀ ਲੋਕਾਂ ਨੇ।
ਹਾਂ, 5:15 ਵਜੇ ਵੀ ਪਾਣੀ, 5:15 ਵਜੇ ਗਿਆ ਰਹਿੰਦਾ, ਹੁਣ ਉਸ ਪਾਣੀ ਨਾ ਤਾਣੀ ਇਹਦੇ।
ਨਾ ਨਾ, ਬਦਲਾਅ ਲਿਆਂਦਾ ਸੀ ਲੋਕਾਂ ਨੇ, ਕਿਵੇਂ ਲੱਗਿਆ ਬਦਲਾਅ?
ਕਿਵੇਂ
ਕਹਿੰਦੇ ਵੀ ਆਮ ਆਦਮੀ ਪਾਰਟੀ ਬਦਲਾਅ ਲਿਆਊਗੀ।
ਕੋਈ ਨਹੀਂ ਚੰਗਾ ਹੋ ਰਿਹਾ, ਕੁਛ ਨਹੀਂ ਚੰਗਾ ਹੋ ਰਿਹਾ।
ਹੂੰ। ਤੇ ਕਿੰਨੇ ਦਿਨ ਹੋ ਗਏ ਸਾਨੂੰ?
ਸਾਨੂੰ ਅਸੀਂ ਕੱਲ੍ਹ ਆਏ ਸੀਗੇ, ਕੱਲ੍ਹ ਆਏ ਸੀ, ਕੱਲ੍ਹ ਦੇ ਵਸਾਈ ਤੁਰੇ ਫਿਰਦੇ, ਨਾ ਨਹਾਤੇ ਨਾ ਧੋਤੇ, ਉਹੀ ਲੀੜੇ ਨੇਗੇ, ਬਸ ਉਵੇਂ ਨਿਕਲੀ ਬੈਠੇ।
ਕੱਲ੍ਹ ਦੇ ਆਏ। ਅੱਛਾ, ਵੀ ਉਹ ਕਹਿੰਦੇ ਵੀ ਮੰਡੀਆਂ 'ਚ ਰੁਲਦਾ ਫਿਰਦਾ ਜੱਟ ਗੀਤਾਂ 'ਚ, ਜਿਹੜਾ ਕਹਿੰਦੇ ਸਹੀ ਹੈ।
ਹੁਣ ਲਾਈਟ ਨਹੀਂ ਸੀਗੀ, ਰੁਲਦਾ ਹੀ ਫਿਰਦਾ, ਰੋਲ ਨਾਲ ਵੀ ਭੈੜਾ ਹੋ ਰੱਖਿਆ।
ਹੂੰ।
ਹੁਣ ਦੇਖੋ ਵੀ ਇੰਨੀ ਕਣਕ ਦੇ ਵਿੱਚ ਆਪਾਂ ਰਾਤ ਨੂੰ ਹਨੇਰੀ ਦੇ ਵਿੱਚ ਜੇ ਬਾਹਰ ਹੋਵੇ ਤਾਂ ਮਾੜਾ ਮੋਟਾ ਚੰਨ ਹੋਵੇ, ਸ਼ੱਕ ਯਾਰ ਉਹ ਲੋਕ ਗੱਟਾ ਭਰੀ ਜਾਵੇ, ਉੱਤੋਂ ਨਹੀਂ ਗੇੜਾ ਬੰਨ ਲਿਆ, ਮੈਂ ਤਾਂ ਕੋਲੂ ਉੱਤੋਂ ਹੀ ਤੁਰਿਆ ਫਿਰਾਂਗਾ।
ਹੈ। ਹੂੰ ਹੂੰ ਹੂੰ। ਕਹਿੰਦੇ ਜੱਟ ਦੀ ਜੂਨ ਬੁਰੀ ਹੈ, ਦੁਖੀ ਹੈ।
ਜੂਨ ਬੁਰੀ ਹੈ, ਪੂਰੀ ਜੂਨ ਦੁਖੀ ਹੈ। ਹਾਂ, ਰੱਬ ਸਿਆਣੇ ਕਹਿੰਦੇ ਗਰੀਬੀ ਨਾ ਦੇਵੇ, ਮੌਤ ਦੇ ਦੇ, ਮੌਤ ਦੇ ਦੇ।
ਅੱਛਾ, ਇੰਨਾ ਜ਼ਿਆਦਾ ਔਖੇ ਹੋ ਗਏ ਮੰਡੀ 'ਚ ਆ ਗਏ।
ਇੰਨੇ ਔਖੇ ਆਂਗੇ, ਇੰਨੇ ਔਖੇ ਆਂਗੇ, ਕੋਈ ਜੋ ਪੈਸੇ ਹੀ ਨਹੀਂ ਲੈਂਦੇ ਕਿਸੇ ਦੇ।
ਅੱਛਾ, ਜਦੋਂ ਬੀਜੀ ਸੀ ਫਸਲ, ਹੈਗਾ ਸੀ ਦਿਮਾਗ 'ਚ ਵੀ ਇੰਨਾ ਹੈਰਾਨ ਹੋਣਾ ਪੈਣਾ?
ਹਾਂ ਜੀ, ਉਹ ਆਹ ਤਾਂ ਨਹੀਂ ਸੀਗਾ ਵੀ ਇੰਨੇ ਔਖੇ ਹੋ ਜਾਏ, ਐਂ ਹੁੰਦਾ ਵੀ ਆਪਾਂ 2 ਰੁਪਏ ਦੇਣੇ ਲਾ ਦਾਂਗੇ,
ਅੱਛਾ, ਉਹ ਤਾਂ ਖੁਸ਼ੀ ਹੁੰਦੀ ਹੈ ਮਨ 'ਚ ਹਨਾ।
ਖੁਸ਼ੀ ਹੁੰਦੀ। ਹੁਣ ਨਹੀਂ ਲੈਂਦੇ ਹੈਗੇ, ਲੈਂਦੇ ਨਹੀਂ।
ਹੈ।
ਕਣਕ 35 ਮਣ ਰਹਿ ਗਈ, ਜਿਹੜੀ 50 50 ਤੋਲ ਲਈ ਸੀ ਅਸੀਂ ਵੀ 50 ਮਣ ਤਾਂ ਹੋ ਹੀ ਜਾਊਗੀ, ਇੰਨੇ ਰੁਪਇਆਂ ਦੀ ਹੋ ਜਾਣੀ ਹੈ, ਵੀ 2000 ਨੂੰ ਲਾ ਕੇ ਵੀ ਯਾਰ ਆਪਣੇ 40,000 ਰੁਪਇਆ ਵੱਟਿਆ ਜਾਊਗਾ, 20 ਕੁਆਟਰ ਹੋ ਗਏ।
ਹੂੰ। ਹਾਂ। ਅੱਛਾ। ਹੂੰ। ਅੱਛਾ।
ਤੇ ਹੁਣ ਕਣਕ 35 ਮਣ ਰਹਿ ਗਈ, ਮੰਨ ਕੇ ਲਾ ਲਓ ਵੀ 6 ਕੁਆਟਰ ਘੱਟ ਗਏ, 6 ਤਾਂ ਇਹੀ ਘੱਟ ਗਏ ਨਾ।
ਹੂੰ। ਅੱਛਾ ਅੱਛਾ ਬਾਬਾ, ਕਿੰਨੇ ਕ ਜਿਹੜੇ ਹੋਰ ਸਾਥੀ ਨੇ ਇੱਥੇ ਆਏ ਹੋਏ ਨੇ ਮੰਡੀ ਦੇ ਵਿੱਚ, ਕਿੰਨੇ ਕ ਹੈ?
ਉਹ ਕਈ ਤਾਂ ਨਾ ਆੜ੍ਹਤੀਆਂ ਤੋਂ ਡਰਦੇ ਰਹਿੰਦੇ ਆ, ਕਈ ਤਾਂ ਆੜ੍ਹਤੀਆਂ ਤੋਂ ਡਰਦੇ ਰਹਿੰਦੇ ਆ ਵੀ ਉਹ ਤਾਂ ਕੋਈ ਮੁਸ਼ਕਲ ਨਹੀਂ ਹੈਗਾ ਜੀ, ਸ਼ੱਕ ਮੱਛਰ ਖਾਈ ਜਾਵੇ, ਚੱਤੜ ਕੁਛ ਖਾਈ ਜਾਵੇ, ਠੀਕ ਹੈ, ਅਸੀਂ ਡਰਨ ਵਾਲੇ ਬੰਦੇ ਨਹੀਂ ਹੈਗੇ। ਮੈਂ ਤਾਂ ਡੀਸੀ ਦੇ ਵੀ ਇਹੀ ਬਿਆਨ ਦੇਊਂਗਾ, ਪਰ ਡੀਸੀ ਮੈਡਮ ਆਈ ਸੀਗੀ, ਸੱਚ ਬੋਲਿਆ ਸੀਗਾ, ਕਮੇਟੀਆਂ ਨੂੰ ਕਿਹਾ ਮੈਂ ਬੋਲੂੰਗਾ, ਤੇ ਕੀ ਬੋਲਿਆ?
ਅੱਛਾ ਅੱਛਾ। ਹੂੰ। ਠੀਕ ਹੈ।
ਮੈਂ ਇਹ ਬੋਲੂੰਗਾ।
ਹਾਂ।
3 ਵਜੇ ਤਾਂ ਮੈਂ ਬੁੜੀਆਂ ਚੱਕਣ ਆਉਂਦੀਆਂ ਕਣਕ, ਤੇ ਪਸ਼ੂ ਇੱਥੇ ਵਾਰਾ ਆਉਂਦੇ ਆ, ਨਹਾਉਣ ਧੋਣ ਦਾ ਸਾਡੇ ਕੋਲ ਇੱਥੇ ਹੱਲ ਨਹੀਂ ਹੈਗਾ।
ਹੂੰ
ਆੜ੍ਹਤੀਏ ਬਾਹਰ ਨਹੀਂ ਖੋਲ੍ਹਦੇ ਸਾਰੇ। ਮੈਂ ਖਿਲਾਫ ਬੋਲਿਆ ਸੀਗਾ ਜਮਾ। ਡੀਸੀ ਮੈਡਮ ਸ਼ਾਬਾਸ਼ ਸੀ ਭਾਈ, ਅਸੀਂ ਕੰਡਾ ਹੁਣੇ ਲਵਾਉਣਾ, ਉਸੇ ਟਾਈਮ ਕੰਡਾ ਚਾਲੂ ਹੋ ਗਿਆ ਜੀ। 5 ਦਿਨ ਪਰ ਬੈਠੇ ਰਹੇ।
ਅੱਛਾ, ਵੀ ਬੋਲਣਾ ਪੈਂਦਾ ਹੈ, ਆਵਾਜ਼ ਕੱਢਣੀ ਪੈਂਦੀ ਹੈ।
ਬੋਲਣਾ ਪੈਂਦਾ, ਕੱਢਣੀ ਪੈਂਦੀ ਹੈ। ਇਹ ਬਹੁਤ ਬੰਦੇ ਝਿਕਦੇ ਰਹਿੰਦੇ ਵੀ ਕਿਤੇ ਹੈਪੀ ਨਾ ਜਾਂ ਫਲਾਨਾ ਮੇਰੇ ਗਲ ਨਾ ਪੈ ਜੇ ਜਾਂ ਮੈਨੂੰ ਤੜਕੇ 2 ਰੁਪਏ ਨਹੀਂ ਦੇਣੇ।
ਹਾਂ, ਠੀਕ ਹੈ, ਹਾਂ ਸਹੀ ਗੱਲ।
ਨਾ ਦੇ ਯਾਰ, ਇਹ ਤਾਂ ਮਰੇ ਚੰਗੇ ਯਾਰ, ਖਾ ਕੇ ਮਰਦਾ ਕੁਛ ਆ ਜੀ।
ਅੱਛਾ, ਕਿਸਾਨ ਔਖਾ ਹੀ ਔਖਾ, ਉਹ ਮੰਡੀ 'ਚ ਕਹਿ ਸਕਦੇ ਹਾਂ ਪ੍ਰਬੰਧ ਹੈ ਨਹੀਂ ਹੈ ਵੀ ਹੱਥ ਖੜੇ ਕਰਾਤੇ
ਔਖਾ ਜੀ, ਪੂਰੇ ਔਖਾ ਜਮਾ ਹੈ ਨਹੀਂ ਜੀ, ਪੂਰੇ ਔਖਾਂਗੇ। ਹਾਂ, ਪੂਰੇ ਔਖਾਂ। ਹਾਂ ਜੀ, ਮੈਂ ਕਹਿੰਦਾ ਡੀਸੀ ਬਿਆਨ ਇਹੀ ਦੇ ਦੂੰਗਾ, ਮੈਂ ਤਾਂ ਡੀਸੀ ਸਾਹਿਬ ਦੇ ਇਹੀ ਬਿਆਨ ਦੇ ਦੂੰਗਾ ਮੈਂ, ਕੋਈ ਝਿਪਦਾ ਨਹੀਂ ਪੂਰਾ ਜੀ।
ਹੈ। ਅੱਛਾ, ਤੇ ਕਿਤੇ ਇਹ ਨਾ ਹੋਵੇ ਵੀ ਬੋਲੀ ਜਾਂਦੇ ਹੋ, ਮੁੜ ਕੇ ਖਰੀਦ ਵਾਲੇ ਪਾਸੇ ਫਿਰ ਉਹ ਕਰ ਦੇਣ।
ਨਹੀਂ ਜੀ, ਕੋਈ ਸਾਨੂੰ ਚੱਕਰ ਨਹੀਂ ਹੈਗਾ।
ਹੈ ਕੋਈ ਦਿੱਕਤ ਨਹੀਂ।
ਨਾ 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 ਨਾ, ਸਾਨੂੰ ਕੋਈ ਚੱਕਰ ਨਹੀਂ ਪੂਰਾ ਨਹੀਂ। ਹਾਂ, ਮੈਂ ਤਾਂ ਡੀਸੀ ਬਿਆਨ ਵੀ ਇਹੀ ਦੇਊਂਗਾ।
ਲਓ ਵੀ ਇਹ ਹੁੰਦੀ ਹੈ ਨਿਡਰਤਾ ਹਨਾ। ਆਹ ਕਿਸਾਨਾਂ ਦੀ ਜੂਨ ਐਵੇਂ ਨਹੀਂ ਬੁਰੀ ਦੱਸਦੇ ਵੀ ਆਹ ਬਜ਼ੁਰਗ ਨੇ ਜਿਹੜੀ ਗੱਲ ਦੱਸੀ ਹੈ ਉਹ ਇੱਥੇ ਬਤੀਤ ਹੁੰਦੀ ਹੈ, ਉਹ ਇੱਥੇ ਦੇਖਦੇ ਆ, ਸਮਝਦੇ ਆ। ਜਿਹੜੇ ਕਿਸਾਨ ਫਸਲਾਂ ਲੈ ਕੇ ਮੰਡੀਆਂ ਦੇ ਵਿੱਚ ਆ ਰਹੇ ਆ, ਉਹਨਾਂ ਨੂੰ ਆਹ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ, ਇਹ ਮੁਸੀਬਤਾਂ ਝੱਲ ਰਹੇ ਨੇ ਕਿਸਾਨ। ਤੇ ਦੂਸਰੇ ਪਾਸੇ ਸਰਕਾਰਾਂ ਦੇ ਵੱਡੇ ਵੱਡੇ ਦਾਅਵੇ ਕਿ ਸਾਰੇ ਪ੍ਰਬੰਧ ਮੁਕੰਮਲ ਨੇ, ਅਸੀਂ ਕਿਸੇ ਕੰਮ ਦੇ ਵਿੱਚ ਪਿੱਛੇ ਨਹੀਂ, ਸਾਰਾ ਪਾਣੀ ਤੋਂ ਲੈ ਕੇ ਬਿਜਲੀ ਤੱਕ ਦਾ ਹਰ ਇੱਕ ਪ੍ਰਬੰਧ ਹੈ। ਪਰ ਇੱਥੇ ਮੰਡੀਆਂ ਦੇ ਵਿੱਚ ਕਿਸਾਨ ਕਹਿੰਦੇ ਵੀ ਰੁਲਦੇ ਫਿਰਦੇ ਆ। ਇਹ ਰੁਲਣ ਦਾ ਕਾਰਨ ਕਹਿੰਦੇ ਵੀ ਮੋਇਸਚਰ ਆ ਗਿਆ। ਤੇ ਬਜ਼ੁਰਗ ਮੋਇਸਚਰ ਨੂੰ ਲੈ ਕੇ ਬੜਾ ਕਹੀ ਜਾਂਦੇ, ਕਹਿੰਦੇ ਵੀ 12 ਮੋਇਸਚਰ ਰੱਖਿਆ ਤੇ ਮੋਇਸਚਰ 17 18 ਆਈ ਜਾਂਦਾ
ਇਹ ਤਾਂ ਫਿਰ 17 ਦਾ ਆਉਂਦੀ ਨਹੀਂ ਹੈਗਾ ਜੀ, ਆਉਂਦਾ ਨਹੀਂ ਹੈਗਾ 17 ਦਾ, ਨਹੀਂ ਆਉਂਦਾ ਹੈਗਾ।
ਹੈ, ਘੱਟ ਨਹੀਂ ਆਉਂਦਾ।
ਇਹ ਤਾਂ ਵਧੀ ਜਾਊਗੀ ਪਈ ਸਿੱਲ
ਫਿਰ ਤਾਂ ਇਹ ਫਿਰ ਕਿਸੇ ਨੇ ਚੱਕਣੀ ਨਹੀਂ ਤਾਂ ਹੈ।
ਨਾ ਮਹੀਨਾ ਬੈਠਾ ਰਹੋ ਬੇਸ਼ੱਕ ਦੀ, ਇਹ ਮੰਨ ਲਓ ਵੀ ਐਂ ਰਹੋ।
ਉਹ ਬਜ਼ੁਰਗ ਦੱਸੀ ਜਾਂਦੇ, ਕਹਿੰਦੇ ਵੀ
13 5 ਆਇਆ ਜੀ ਅੱਜ, ਹੋਰ ਮੈਂ ਇਹ ਨਹੀਂ ਪਤਾ 15 ਵੀ ਆ ਸਕਦਾ ਹੈਗਾ।
ਅੱਛਾ ਅੱਛਾ
ਹਾਂਜੀ, ਕੱਲ੍ਹ 13 5 ਆਏਗਾ, ਅੱਜ ਇਹ ਨਹੀਂ ਪਤਾ 15 16 ਤੇ ਹੀ ਵਗ ਜੇ। ਬਾਕੀ ਜਾਲੀ ਬੰਦੇ ਫਿਰਦੇ ਆ ਡੱਬੇ ਚੱਕੀ, ਕੋਈ ਗੌਰਮੈਂਟ ਬੰਦਾ ਕੋਈ ਨਹੀਂ ਆਇਆ।
ਅੱਛਾ, ਬੰਦੇ ਹੀ ਜਾਲੀ ਫਿਰਦੇ ਆ।
ਹਾਂ ਜੀ, ਮੈਨੂੰ ਦੱਸੋ। ਹਾਂਜੀ, ਊਂ ਹੀ ਜਾਲੀ ਚੱਕੇ ਫਿਰਦੇ, ਕੋਈ ਮਾਮੇ ਬੂਆ ਦਾ ਉੱਥੋਂ ਲੈ ਆਉਂਦੇ ਡੱਬਾ ਚੱਕ ਕੇ, ਆਦੇ ਮਲੀਮ ਨੂੰ ਕਹਿੰਦੇ ਆ, ਪੱਟੀ ਜਾਰੀ ਕਣਕ ਜਾ, ਇਹ ਤਾਂ ਬਈ 18 ਆ ਗਿਆ, ਇਹ ਤਾਂ ਬਈ 23 ਆ ਗਿਆ, ਐਂ ਕਰਕੇ ਪਰੇ ਭੱਜ ਜਾਂਦੇ ਆ ਵਿਚਾਰੇ।
ਹਾਂ,
ਇਹ ਗਰੀਬ ਬੰਦੇ ਬੈਠੇ ਗਏ ਨਾਲ ਸਾਡੇ, ਇਹ ਲਮਕੀ ਨੇ ਭੁੱਖ ਤੇ ਆਹ ਗੱਲ ਹੈ।
ਕਿਆ ਬਾਤ, ਸਹੀ ਹੈ। ਬਾਬੇ ਦੀਆਂ ਗੱਲਾਂ ਸੁਣ ਕੇ ਤੁਹਾਨੂੰ ਐਂ ਲੱਗੀ ਜਾਂਦਾ ਵੀ ਮਜ਼ਾਕ ਕਰਦਾ, ਪਰ ਆਪਣੇ ਹਾਲਾਤ ਦੱਸੀ ਜਾਂਦਾ। ਇਹ ਹਾਲਾਤ ਨੇ ਮਾਨਸਾ ਦੇ ਅਨਾਜ ਮੰਡੀਆਂ ਦੇ, ਜਿੱਥੇ ਕਿਸਾਨ ਆਪਣੇ ਇਸ ਕਣਕ ਦੇ ਮੋਇਸਚਰ ਨੂੰ ਲੈ ਕੇ ਦੁਖੀ ਹੈ, ਕਿਉਂਕਿ ਜਿੱਥੇ ਸਰਕਾਰ ਵੱਲੋਂ ਕਹਿੰਦੇ 12 ਤੱਕ ਦੀ ਜਿਹੜੀ ਹੈ ਖਰੀਦ ਕੀਤੀ ਜਾਣੀ ਹੈ, ਪਰ ਦੂਸਰੇ ਪਾਸੇ ਕਣਕ ਦਾ ਮੋਇਸਚਰ ਹੈ 15 ਆਉਂਦਾ, 17 ਆਉਂਦਾ, ਉਸ ਕਰਕੇ ਖਰੀਦ ਜਿਹੜੀ ਹੈ ਨਹੀਂ ਹੋ ਰਹੀ। ਤੇ ਕਿਸਾਨਾਂ ਦਾ ਕਹਿਣਾ ਹੈ ਵੀ ਮੋਇਸਚਰ ਤਾਂ 17 ਤੋਂ ਉੱਪਰ 15 ਦੇ ਨੇੜੇ ਤੇੜੇ ਰਹੂਗਾ, ਸਰਕਾਰ ਨੂੰ ਇਹ ਖਰੀਦ ਕਰਨੀ ਚਾਹੀਦੀ ਹੈ। ਹੁਣ ਦੇਖਣਾ ਇਹ ਹੈ ਵੀ ਸਰਕਾਰ ਕਦੋਂ ਗੌਰ ਕਰਦੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।